ਕਿਸਾਨ ਆਗੂ ਸਰਵਣ ਸਿੰਘ ਪੰਧੇਰ ਦੇ ਵੱਲੋਂ ਇੱਕ ਵੱਡਾ ਬਿਆਨ ਜਾਰੀ ਕੀਤਾ ਗਿਆ ਹੈ। ਉਹਨਾਂ ਨੇ ਕਿਹਾ ਕਿ ਸ਼ੰਭੂ ਬਾਰਡਰ ਵਿਖੇ 13 ਜਨਵਰੀ ਨੂੰ ਨਵੇਂ ਕਾਨੂੰਨ ਦੀਆਂ ਕਾਪੀਆਂ ਸਾੜੀਆਂ ਜਾਣਗੀਆਂ। ਇਸ ਦੇ ਨਾਲ ਹੀ ਟਰੈਕਟਰ ਮਾਰਚ ਸ਼ੰਭੂ ਬਾਰਡਰ ਉੱਤੇ ਕੱਢਿਆ ਜਾਵੇਗਾ। ਇਸ ਸਭ ਦੀ ਤਿਆਰੀ ਕੀਤੀ ਜਾ ਰਹੀ ਹੈ। ਇਸ ਦੌਰਾਨ ਦੇਖੋ ਉਹਨਾਂ ਨੇ ਹੋਰ ਕੀ ਕੁਝ ਕਿਹਾ।
ਚਲੋ।
ਮੈਂ sarwan singh pandher ਇਸ ਵੇਲੇ ਲੋਪੋਕੇ ਨਗਰ 'ਚ ਖੜਾ। ਸਾਡੀਆਂ ਅੰਮ੍ਰਿਤਸਰ ਜ਼ਿਲ੍ਹੇ ਦੀਆਂ ਬਾਰਡਰ ਦੀਆਂ, ਇਹ ਲਗਭਗ ਬਾਰਡਰ ਤੇ ਹੀ ਪਿੰਡ ਪੈਂਦਾ ਵਾ। ਇੱਥੇ ਲਗਭਗ ਸੋਹਣ ਸਿੰਘ ਭਕਨਾ, ਲੋਪੋਕੇ, ਚੋਗਾਵਾਂ ਤਿੰਨ ਜ਼ੋਨਾਂ ਇਕੱਠੀਆਂ ਹੋਈਆਂ। ਇੱਕ ਤਾਂ 13 ਦਾ ਜਨਵਰੀ ਦਾ ਜਿਹੜਾ ਨਵਾਂ ਮੰਡੀਕਰਨ ਖੇਤੀ ਨੀਤੀ ਖਰੜਾ ਆਇਆ ਹੈਗਾ, ਉਹਦੀਆਂ ਕਾਪੀਆਂ ਸਾੜਨ ਬਾਰੇ ਪ੍ਰੋਗਰਾਮ ਬਣਿਆ ਹੈਗਾ। ਦੂਸਰਾ ਜਿਹੜਾ ਅੰਮ੍ਰਿਤਸਰ ਜ਼ਿਲ੍ਹੇ ਨੇ 29 ਜਨਵਰੀ ਨੂੰ ਜਿਹੜੀਆਂ ਸੈਂਕੜੇ ਟਰੈਕਟਰ ਟਰਾਲੀਆਂ ਲੈ ਕੇ ਸ਼ੰਭੂ ਨੂੰ ਜਾਣਾ ਵਾ, ਉਹਦੀ ਤਿਆਰੀ ਅਸੀਂ ਕੀਤੀ ਹੈਗੀ ਆ ਅੱਜ ਦੀ ਮੀਟਿੰਗ ਦੇ ਵਿੱਚ। ਹੋਰ ਪ੍ਰੋਗਰਾਮਾਂ ਦੀ ਵੀ ਤਿਆਰੀ ਸਾਡੀ ਅੰਮ੍ਰਿਤਸਰ ਜ਼ਿਲ੍ਹੇ 'ਚ ਚੱਲ ਰਹੀ ਹੈਗੀ ਆ। ਹੁਣ ਤੁਹਾਨੂੰ ਬਾਜ ਸਿੰਘ ਸਾਂਗੜਾ ਦੱਸਣਗੇ।
ਹਾਂਜੀ, ਅਸੀਂ ਇਹਨਾਂ ਤਿੰਨਾਂ ਜ਼ੋਨਾਂ ਦੇ ਵਿੱਚੋਂ ਘੱਟ ਤੋਂ ਘੱਟ ਸਾਡੀਆਂ ਜਿਹੜੀਆਂ 50 ਟਰਾਲੀਆਂ ਬਿਲਕੁਲ ਅਸੀਂ ਤਿਆਰ ਕਰ ਲਈਆਂ ਨੇ। ਉਹ ਬੇਸ਼ੱਕ ਕੋਈ ਗਿਣਨਾ ਚਾਹਵੇ ਤਾਂ ਅਸੀਂ ਗਿਣਾ ਵੀ ਦੇਵਾਂਗੇ ਉੱਦਣ। ਸਾਡੇ ਤਿੰਨਾਂ ਜ਼ੋਨਾਂ ਦੀ ਜਿਹੜੀ ਆ ਪੂਰੀ ਪਲੈਨਿੰਗ ਨਾਲ ਅਸੀਂ 50 ਟਰਾਲੀਆਂ ਦਾ ਜਿਹੜਾ ਉਹ ਪਲੈਨਿੰਗ ਕਰਕੇ ਤਿਆਰ ਹੋ ਗਈਆਂ ਸਾਡੀਆਂ। ਅਸੀਂ ਇੱਕ ਦੋ ਦਿਨਾਂ ਦੇ ਵਿੱਚ ਸਾਰੀਆਂ ਟਰਾਲੀਆਂ ਟੀਮ ਜਿਹੜੀ ਬਣਾ ਕੇ ਪਿੰਡੋਂ ਪਿੰਡ ਅਸੀਂ ਟਰਾਲੀਆਂ ਜਿਹੜੀਆਂ ਤਿਆਰ ਕਰ ਦੇਣੀਆਂ ਨੇ। ਉਹ ਤੁਸੀਂ ਵੀਡੀਓ ਦੇ ਵਿੱਚ ਵੇਖ ਸਕਦੇ ਜੇ। ਅਸੀਂ ਆ 16 ਤੇ 15 ਨੂੰ, 16 ਨੂੰ, 17 ਤਰੀਕ ਨੂੰ, 18 ਤੱਕ ਸਾਰੇ ਪਿੰਡਾਂ ਦੇ ਵਿੱਚ ਮੀਟਿੰਗਾਂ ਲਾ ਕੇ ਟਰਾਲੀਆਂ ਜਿਹੜੀਆਂ ਉਹ ਬਿਲਕੁਲ ਮੁਕੰਮਲ ਜਿਹੜੀਆਂ ਉਹ ਤਿਆਰ ਹੋ ਜਾਣਗੀਆਂ। ਸਾਡਾ ਟੀਚਾ ਜਿਹੜਾ ਹੈ 60 ਟਰਾਲੀਆਂ ਦਾ, ਘੱਟ ਤੋਂ ਘੱਟ 50 ਟਰਾਲੀਆਂ ਜਿਹੜੀਆਂ ਉਦੋਂ ਤਿਆਰ ਹੋ ਜਾਣਗੀਆਂ।
ਹਾਂਜੀ, ਮੈਂ ਅੰਮ੍ਰਿਤਸਰ ਦੇ ਬਾਕੀ ਪਿੰਡਾਂ ਨੂੰ, ਜਿੱਥੇ ਜਥੇਬੰਦੀ ਨਹੀਂ ਵੀ ਹੈਗੀ, ਸਾਰੇ ਪੰਜਾਬ ਦੇ ਪਿੰਡਾਂ ਨੂੰ ਵੀ 29 ਨੂੰ ਸ਼ੰਭੂ ਵਾਲੇ ਪਾਸੇ ਚਾਲਾ ਮਾਰਨਾ, ਹਜ਼ਾਰਾਂ ਟਰੈਕਟਰ ਟਰਾਲੀਆਂ ਦਾ ਕਾਫਲਾ ਉਦੋਂ ਜਾਣਾ ਚਾਹੀਦਾ। ਧੰਨਵਾਦ।
ਚਲੋ।
ਮੈਂ sarwan singh pandher ਇਸ ਵੇਲੇ ਲੋਪੋਕੇ ਨਗਰ 'ਚ ਖੜਾ। ਸਾਡੀਆਂ ਅੰਮ੍ਰਿਤਸਰ ਜ਼ਿਲ੍ਹੇ ਦੀਆਂ ਬਾਰਡਰ ਦੀਆਂ, ਇਹ ਲਗਭਗ ਬਾਰਡਰ ਤੇ ਹੀ ਪਿੰਡ ਪੈਂਦਾ ਵਾ। ਇੱਥੇ ਲਗਭਗ ਸੋਹਣ ਸਿੰਘ ਭਕਨਾ, ਲੋਪੋਕੇ, ਚੋਗਾਵਾਂ ਤਿੰਨ ਜ਼ੋਨਾਂ ਇਕੱਠੀਆਂ ਹੋਈਆਂ। ਇੱਕ ਤਾਂ 13 ਦਾ ਜਨਵਰੀ ਦਾ ਜਿਹੜਾ ਨਵਾਂ ਮੰਡੀਕਰਨ ਖੇਤੀ ਨੀਤੀ ਖਰੜਾ ਆਇਆ ਹੈਗਾ, ਉਹਦੀਆਂ ਕਾਪੀਆਂ ਸਾੜਨ ਬਾਰੇ ਪ੍ਰੋਗਰਾਮ ਬਣਿਆ ਹੈਗਾ। ਦੂਸਰਾ ਜਿਹੜਾ ਅੰਮ੍ਰਿਤਸਰ ਜ਼ਿਲ੍ਹੇ ਨੇ 29 ਜਨਵਰੀ ਨੂੰ ਜਿਹੜੀਆਂ ਸੈਂਕੜੇ ਟਰੈਕਟਰ ਟਰਾਲੀਆਂ ਲੈ ਕੇ ਸ਼ੰਭੂ ਨੂੰ ਜਾਣਾ ਵਾ, ਉਹਦੀ ਤਿਆਰੀ ਅਸੀਂ ਕੀਤੀ ਹੈਗੀ ਆ ਅੱਜ ਦੀ ਮੀਟਿੰਗ ਦੇ ਵਿੱਚ। ਹੋਰ ਪ੍ਰੋਗਰਾਮਾਂ ਦੀ ਵੀ ਤਿਆਰੀ ਸਾਡੀ ਅੰਮ੍ਰਿਤਸਰ ਜ਼ਿਲ੍ਹੇ 'ਚ ਚੱਲ ਰਹੀ ਹੈਗੀ ਆ। ਹੁਣ ਤੁਹਾਨੂੰ ਬਾਜ ਸਿੰਘ ਸਾਂਗੜਾ ਦੱਸਣਗੇ।
ਹਾਂਜੀ, ਅਸੀਂ ਇਹਨਾਂ ਤਿੰਨਾਂ ਜ਼ੋਨਾਂ ਦੇ ਵਿੱਚੋਂ ਘੱਟ ਤੋਂ ਘੱਟ ਸਾਡੀਆਂ ਜਿਹੜੀਆਂ 50 ਟਰਾਲੀਆਂ ਬਿਲਕੁਲ ਅਸੀਂ ਤਿਆਰ ਕਰ ਲਈਆਂ ਨੇ। ਉਹ ਬੇਸ਼ੱਕ ਕੋਈ ਗਿਣਨਾ ਚਾਹਵੇ ਤਾਂ ਅਸੀਂ ਗਿਣਾ ਵੀ ਦੇਵਾਂਗੇ ਉੱਦਣ। ਸਾਡੇ ਤਿੰਨਾਂ ਜ਼ੋਨਾਂ ਦੀ ਜਿਹੜੀ ਆ ਪੂਰੀ ਪਲੈਨਿੰਗ ਨਾਲ ਅਸੀਂ 50 ਟਰਾਲੀਆਂ ਦਾ ਜਿਹੜਾ ਉਹ ਪਲੈਨਿੰਗ ਕਰਕੇ ਤਿਆਰ ਹੋ ਗਈਆਂ ਸਾਡੀਆਂ। ਅਸੀਂ ਇੱਕ ਦੋ ਦਿਨਾਂ ਦੇ ਵਿੱਚ ਸਾਰੀਆਂ ਟਰਾਲੀਆਂ ਟੀਮ ਜਿਹੜੀ ਬਣਾ ਕੇ ਪਿੰਡੋਂ ਪਿੰਡ ਅਸੀਂ ਟਰਾਲੀਆਂ ਜਿਹੜੀਆਂ ਤਿਆਰ ਕਰ ਦੇਣੀਆਂ ਨੇ, ਉਹ ਤੁਸੀਂ ਵੀਡੀਓ ਦੇ ਵਿੱਚ ਵੇਖ ਸਕਦੇ ਜੇ। ਅਸੀਂ ਆ 16 ਤੇ 15 ਨੂੰ, 16 ਨੂੰ, 17 ਤਰੀਕ ਨੂੰ, 18 ਤੱਕ ਸਾਰੇ ਪਿੰਡਾਂ ਦੇ ਵਿੱਚ ਮੀਟਿੰਗਾਂ ਲਾ ਕੇ ਟਰਾਲੀਆਂ ਜਿਹੜੀਆਂ ਉਹ ਬਿਲਕੁਲ ਮੁਕੰਮਲ ਜਿਹੜੀਆਂ ਉਹ ਤਿਆਰ ਹੋ ਜਾਣਗੀਆਂ। ਸਾਡਾ ਟੀਚਾ ਜਿਹੜਾ ਹੈ 60 ਟਰਾਲੀਆਂ ਦਾ, ਘੱਟ ਤੋਂ ਘੱਟ 50 ਟਰਾਲੀਆਂ ਜਿਹੜੀਆਂ ਉਦਣ ਤਿਆਰ ਹੋ ਜਾਣਗੀਆਂ।
ਹਾਂਜੀ, ਮੈਂ ਅੰਮ੍ਰਿਤਸਰ ਦੇ ਬਾਕੀ ਪਿੰਡਾਂ ਨੂੰ, ਜਿੱਥੇ ਜਥੇਬੰਦੀ ਨਹੀਂ ਵੀ ਹੈਗੀ, ਸਾਰੇ ਪੰਜਾਬ ਦੇ ਪਿੰਡਾਂ ਨੂੰ ਵੀ 29 ਨੂੰ ਸ਼ੰਭੂ ਵਾਲੇ ਪਾਸੇ ਚਾਲਾ ਮਾਰਨਾ, ਹਜ਼ਾਰਾਂ ਟਰੈਕਟਰ ਟਰਾਲੀਆਂ ਦਾ ਕਾਫਲਾ ਉਦਣ ਜਾਣਾ ਚਾਹੀਦਾ। ਧੰਨਵਾਦ।
ਕਿਸਾਨ ਆਗੂ ਸਰਵਣ ਸਿੰਘ ਪੰਧੇਰ ਦੇ ਵੱਲੋਂ ਇੱਕ ਵੱਡਾ ਬਿਆਨ ਜਾਰੀ ਕੀਤਾ ਗਿਆ ਹੈ। ਉਹਨਾਂ ਨੇ ਕਿਹਾ ਕਿ ਸ਼ੰਭੂ ਬਾਰਡਰ ਵਿਖੇ 13 ਜਨਵਰੀ ਨੂੰ ਨਵੇਂ ਕਾਨੂੰਨ ਦੀਆਂ ਕਾਪੀਆਂ ਸਾੜੀਆਂ ਜਾਣਗੀਆਂ। ਇਸ ਦੇ ਨਾਲ ਹੀ ਟਰੈਕਟਰ ਮਾਰਚ ਸ਼ੰਭੂ ਬਾਰਡਰ ਉੱਤੇ ਕੱਢਿਆ ਜਾਵੇਗਾ। ਇਸ ਸਭ ਦੀ ਤਿਆਰੀ ਕੀਤੀ ਜਾ ਰਹੀ ਹੈ। ਇਸ ਦੌਰਾਨ ਦੇਖੋ ਉਹਨਾਂ ਨੇ ਹੋਰ ਕੀ ਕੁਝ ਕਿਹਾ।
ਚਲੋ। ਮੈਂ sarwan ਸਿੰਘ ਪੰਧੇਰ ਇਸ ਵੇਲੇ ਲੋਪੋਕੇ ਨਗਰ 'ਚ ਖੜਾ। ਸਾਡੀਆਂ ਅੰਮ੍ਰਿਤਸਰ ਜ਼ਿਲ੍ਹੇ ਦੀਆਂ ਬਾਰਡਰ ਦੀਆਂ, ਇਹ ਲਗਭਗ ਬਾਰਡਰ ਤੇ ਹੀ ਪਿੰਡ ਪੈਂਦਾ ਵਾ। ਇੱਥੇ ਲਗਭਗ ਸੋਹਣ ਸਿੰਘ ਭਕਨਾ, ਲੋਪੋਕੇ ਚੋਗਾਵਾਂ ਤਿੰਨ ਜ਼ੋਨਾਂ ਇਕੱਠੀਆਂ ਹੋਈਆਂ। ਇੱਕ ਤਾਂ 13 ਦਾ ਜਨਵਰੀ ਦਾ ਜਿਹੜਾ ਨਵਾਂ ਮੰਡੀਕਰਨ ਖੇਤੀ ਨੀਤੀ ਖਰੜਾ ਆਇਆ ਹੈਗਾ, ਉਹਦੀਆਂ ਕਾਪੀਆਂ ਸਾੜਨ ਬਾਰੇ ਪ੍ਰੋਗਰਾਮ ਬਣਿਆ ਹੈਗਾ। ਦੂਸਰਾ ਜਿਹੜਾ ਅੰਮ੍ਰਿਤਸਰ ਜ਼ਿਲ੍ਹੇ ਨੇ 29 ਜਨਵਰੀ ਨੂੰ ਜਿਹੜੀਆਂ ਸੈਂਕੜੇ ਟਰੈਕਟਰ ਟਰਾਲੀਆਂ ਲੈ ਕੇ ਸ਼ੰਭੂ ਨੂੰ ਜਾਣਾ ਵਾ, ਉਹਦੀ ਤਿਆਰੀ ਅਸੀਂ ਕੀਤੀ ਹੈਗੀ ਆ ਅੱਜ ਦੀ ਮੀਟਿੰਗ ਦੇ ਵਿੱਚ। ਹੋਰ ਪ੍ਰੋਗਰਾਮਾਂ ਦੀ ਵੀ ਤਿਆਰੀ ਸਾਡੀ ਅੰਮ੍ਰਿਤਸਰ ਜ਼ਿਲ੍ਹੇ 'ਚ ਚੱਲ ਰਹੀ ਹੈਗੀ ਆ। ਹੁਣ ਤੁਹਾਨੂੰ ਬਾਜ ਸਿੰਘ ਸਾਂਗੜਾ ਦੱਸਣਗੇ।
ਹਾਂਜੀ, ਅਸੀਂ ਇਹਨਾਂ ਤਿੰਨਾਂ ਜ਼ੋਨਾਂ ਦੇ ਵਿੱਚੋਂ ਘੱਟ ਤੋਂ ਘੱਟ ਸਾਡੀਆਂ ਜਿਹੜੀਆਂ 50 ਟਰਾਲੀਆਂ ਬਿਲਕੁਲ ਅਸੀਂ ਤਿਆਰ ਕਰ ਲਈਆਂ ਨੇ। ਉਹ ਬੇਸ਼ੱਕ ਕੋਈ ਗਿਣਨਾ ਚਾਹਵੇ ਤਾਂ ਅਸੀਂ ਗਿਣਾ ਵੀ ਦੇਵਾਂਗੇ ਉੱਦਣ। ਸਾਡੇ ਤਿੰਨਾਂ ਜ਼ੋਨਾਂ ਦੀ ਜਿਹੜੀ ਆ ਪੂਰੀ ਪਲੈਨਿੰਗ ਨਾਲ ਅਸੀਂ 50 ਟਰਾਲੀਆਂ ਦਾ ਜਿਹੜਾ ਉਹ ਪਲੈਨਿੰਗ ਕਰਕੇ ਤਿਆਰ ਹੋ ਗਈਆਂ ਸਾਡੀਆਂ। ਅਸੀਂ ਇੱਕ ਦੋ ਦਿਨਾਂ ਦੇ ਵਿੱਚ ਸਾਰੀਆਂ ਟਰਾਲੀਆਂ ਟੀਮ ਜਿਹੜੀ ਬਣਾ ਕੇ ਪਿੰਡੋਂ ਪਿੰਡ ਅਸੀਂ ਟਰਾਲੀਆਂ ਜਿਹੜੀਆਂ ਤਿਆਰ ਕਰ ਦੇਣੀਆਂ ਨੇ, ਉਹ ਤੁਸੀਂ ਵੀਡੀਓ ਦੇ ਵਿੱਚ ਵੇਖ ਸਕਦੇ ਜੇ। ਅਸੀਂ ਆ 16 ਤੇ 15 ਨੂੰ, 16 ਨੂੰ, 17 ਤਰੀਕ ਨੂੰ, 18 ਤੱਕ ਸਾਰੇ ਪਿੰਡਾਂ ਦੇ ਵਿੱਚ ਮੀਟਿੰਗਾਂ ਲਾ ਕੇ ਟਰਾਲੀਆਂ ਜਿਹੜੀਆਂ ਉਹ ਬਿਲਕੁਲ ਮੁਕੰਮਲ ਜਿਹੜੀਆਂ ਉਹ ਤਿਆਰ ਹੋ ਜਾਣਗੀਆਂ। ਸਾਡਾ ਟੀਚਾ ਜਿਹੜਾ ਹੈ 60 ਟਰਾਲੀਆਂ ਦਾ, ਘੱਟ ਤੋਂ ਘੱਟ 50 ਟਰਾਲੀਆਂ ਜਿਹੜੀਆਂ ਉਦਣ ਤਿਆਰ ਹੋ ਜਾਣਗੀਆਂ।
ਹਾਂਜੀ, ਮੈਂ ਅੰਮ੍ਰਿਤਸਰ ਦੇ ਬਾਕੀ ਪਿੰਡਾਂ ਨੂੰ, ਜਿੱਥੇ ਜਥੇਬੰਦੀ ਨਹੀਂ ਵੀ ਹੈਗੀ, ਸਾਰੇ ਪੰਜਾਬ ਦੇ ਪਿੰਡਾਂ ਨੂੰ ਵੀ 29 ਨੂੰ ਸ਼ੰਭੂ ਵਾਲੇ ਪਾਸੇ ਚਾਲਾ ਮਾਰਨਾ, ਹਜ਼ਾਰਾਂ ਟਰੈਕਟਰ ਟਰਾਲੀਆਂ ਦਾ ਕਾਫਲਾ ਉਦਣ ਜਾਣਾ ਚਾਹੀਦਾ। ਧੰਨਵਾਦ।
ਚਲੋ।
ਮੈਂ sarwan ਸਿੰਘ ਪੰਧੇਰ ਇਸ ਵੇਲੇ ਲੋਪੋਕੇ ਨਗਰ 'ਚ ਖੜਾ। ਸਾਡੀਆਂ ਅੰਮ੍ਰਿਤਸਰ ਜ਼ਿਲ੍ਹੇ ਦੀਆਂ ਬਾਰਡਰ ਦੀਆਂ, ਇਹ ਲਗਭਗ ਬਾਰਡਰ ਤੇ ਹੀ ਪਿੰਡ ਪੈਂਦਾ ਵਾ। ਇੱਥੇ ਲਗਭਗ ਸੋਹਣ ਸਿੰਘ ਭਕਨਾ, ਲੋਪੋਕੇ ਚੋਗਾਵਾਂ ਤਿੰਨ ਜ਼ੋਨਾਂ ਇਕੱਠੀਆਂ ਹੋਈਆਂ। ਇੱਕ ਤਾਂ 13 ਦਾ ਜਨਵਰੀ ਦਾ ਜਿਹੜਾ ਨਵਾਂ ਮੰਡੀਕਰਨ ਖੇਤੀ ਨੀਤੀ ਖਰੜਾ ਆਇਆ ਹੈਗਾ, ਉਹਦੀਆਂ ਕਾਪੀਆਂ ਸਾੜਨ ਬਾਰੇ ਪ੍ਰੋਗਰਾਮ ਬਣਿਆ ਹੈਗਾ। ਦੂਸਰਾ ਜਿਹੜਾ ਅੰਮ੍ਰਿਤਸਰ ਜ਼ਿਲ੍ਹੇ ਨੇ 29 ਜਨਵਰੀ ਨੂੰ ਜਿਹੜੀਆਂ ਸੈਂਕੜੇ ਟਰੈਕਟਰ ਟਰਾਲੀਆਂ ਲੈ ਕੇ ਸ਼ੰਭੂ ਨੂੰ ਜਾਣਾ ਵਾ, ਉਹਦੀ ਤਿਆਰੀ ਅਸੀਂ ਕੀਤੀ ਹੈਗੀ ਆ ਅੱਜ ਦੀ ਮੀਟਿੰਗ ਦੇ ਵਿੱਚ। ਹੋਰ ਪ੍ਰੋਗਰਾਮਾਂ ਦੀ ਵੀ ਤਿਆਰੀ ਸਾਡੀ ਅੰਮ੍ਰਿਤਸਰ ਜ਼ਿਲ੍ਹੇ 'ਚ ਚੱਲ ਰਹੀ ਹੈਗੀ ਆ। ਹੁਣ ਤੁਹਾਨੂੰ ਬਾਜ ਸਿੰਘ ਸਾਂਗੜਾ ਦੱਸਣਗੇ।
ਹਾਂਜੀ, ਅਸੀਂ ਇਹਨਾਂ ਤਿੰਨਾਂ ਜ਼ੋਨਾਂ ਦੇ ਵਿੱਚੋਂ ਘੱਟ ਤੋਂ ਘੱਟ ਸਾਡੀਆਂ ਜਿਹੜੀਆਂ 50 ਟਰਾਲੀਆਂ ਬਿਲਕੁਲ ਅਸੀਂ ਤਿਆਰ ਕਰ ਲਈਆਂ ਨੇ। ਉਹ ਬੇਸ਼ੱਕ ਕੋਈ ਗਿਣਨਾ ਚਾਹਵੇ ਤਾਂ ਅਸੀਂ ਗਿਣਾ ਵੀ ਦੇਵਾਂਗੇ ਉੱਦਣ। ਸਾਡੇ ਤਿੰਨਾਂ ਜ਼ੋਨਾਂ ਦੀ ਜਿਹੜੀ ਆ ਪੂਰੀ ਪਲੈਨਿੰਗ ਨਾਲ ਅਸੀਂ 50 ਟਰਾਲੀਆਂ ਦਾ ਜਿਹੜਾ ਉਹ ਪਲੈਨਿੰਗ ਕਰਕੇ ਤਿਆਰ ਹੋ ਗਈਆਂ ਸਾਡੀਆਂ। ਅਸੀਂ ਇੱਕ ਦੋ ਦਿਨਾਂ ਦੇ ਵਿੱਚ ਸਾਰੀਆਂ ਟਰਾਲੀਆਂ ਟੀਮ ਜਿਹੜੀ ਬਣਾ ਕੇ ਪਿੰਡੋਂ ਪਿੰਡ ਅਸੀਂ ਟਰਾਲੀਆਂ ਜਿਹੜੀਆਂ ਤਿਆਰ ਕਰ ਦੇਣੀਆਂ ਨੇ, ਉਹ ਤੁਸੀਂ ਵੀਡੀਓ ਦੇ ਵਿੱਚ ਵੇਖ ਸਕਦੇ ਜੇ। ਅਸੀਂ ਆ 16 ਤੇ 15 ਨੂੰ, 16 ਨੂੰ, 17 ਤਰੀਕ ਨੂੰ, 18 ਤੱਕ ਸਾਰੇ ਪਿੰਡਾਂ ਦੇ ਵਿੱਚ ਮੀਟਿੰਗਾਂ ਲਾ ਕੇ ਟਰਾਲੀਆਂ ਜਿਹੜੀਆਂ ਉਹ ਬਿਲਕੁਲ ਮੁਕੰਮਲ ਜਿਹੜੀਆਂ ਉਹ ਤਿਆਰ ਹੋ ਜਾਣਗੀਆਂ। ਸਾਡਾ ਟੀਚਾ ਜਿਹੜਾ ਹੈ 60 ਟਰਾਲੀਆਂ ਦਾ, ਘੱਟ ਤੋਂ ਘੱਟ 50 ਟਰਾਲੀਆਂ ਜਿਹੜੀਆਂ ਉਦਣ ਤਿਆਰ ਹੋ ਜਾਣਗੀਆਂ।
ਹਾਂਜੀ, ਮੈਂ ਅੰਮ੍ਰਿਤਸਰ ਦੇ ਬਾਕੀ ਪਿੰਡਾਂ ਨੂੰ, ਜਿੱਥੇ ਜਥੇਬੰਦੀ ਨਹੀਂ ਵੀ ਹੈਗੀ, ਸਾਰੇ ਪੰਜਾਬ ਦੇ ਪਿੰਡਾਂ ਨੂੰ ਵੀ 29 ਨੂੰ ਸ਼ੰਭੂ ਵਾਲੇ ਪਾਸੇ ਚਾਲਾ ਮਾਰਨਾ, ਹਜ਼ਾਰਾਂ ਟਰੈਕਟਰ ਟਰਾਲੀਆਂ ਦਾ ਕਾਫਲਾ ਉਦਣ ਜਾਣਾ ਚਾਹੀਦਾ। ਧੰਨਵਾਦ।